ਅਸੀਂ ਮਾਸਾ ਵੀ ਰਿਸਕ ਨਹੀਂ ਲੈ ਰਹੇ। ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾਂ ਕਿਤੇ ਪਾਣੀ ਜ਼ਿਆਦਾ ਚੜ ਗਿਆ। ਇਹ ਬੇਦੀ ਛੰਨਾ ਪਿੰਡ ਆ, ਬਿਲਕੁਲ ਹਿੰਦ ਪਾਕ ਬਾਰਡਰ ਦੇ ਉੱਤੇ ਆ, ਰਾਵੀ ਦਰਿਆ ਦੇ ਕੰਢੇ ਤੇ ਆ। ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਰੇ ਜਿਹੜੇ ਲੀਕ ਹੋ ਗਏ, ਦਰਿਆ ਦਾ ਪਾਣੀ ਪਿੰਡ 'ਚ ਆ ਰਿਹਾ। ਤਾਂ ਇਸ ਵੇਲੇ ਡੀਸੀ ਸਾਹਿਬ, ਮੈਂ, ਐਸਐਸਪੀ ਸਾਹਿਬ, ਸਾਰੇ ਐਸਡੀਐਮ, ਏਡੀਸੀ, ਸਾਰੇ ਅਫਸਰ ਤਾਂ ਇਸ ਵੇਲੇ ਆਏ, ਸਾਡੇ ਐਕਸੀਅਨ, ਸਾਰੇ ਜਾਣੇ ਅਸੀਂ ਰਾਤ ਲੱਗੇ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਇਹ ਸਾਡੇ ਬੀਐਸਐਫ ਦੇ ਜਵਾਨ ਵੀ ਨੇ। ਹਾਂ, ਇਹਨਾਂ ਨੂੰ ਵੀ ਕਿਹਾ ਕਿ ਜੇ ਇਹਨਾਂ ਦੀ ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ, ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ਰੁੜ ਗਈਆਂ ਸੀਗੀਆਂ, ਇਹਨਾਂ ਨੂੰ ਵੀ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਵੱਲੋਂ ਤਾਂ ਅਸੀਂ ਹਾਜ਼ਰ ਹਾਂ। ਸਰ, ਆਪਨੇ ਆਪਣਾ ਖਿਆਲ ਵੀ ਰੱਖਣਾ, किसानों का ख्याल भी रखना, मजदूरों का ख्याल भी रखना।
एकदम एकदम नोट। हाँ हाँ राइट। हाँ, हाँ, सबका।
ठीक है?
राइट।
तो ज- जहाँ पे आप आपको ਲੋੜ पड़े, हमें कॉल करो, डी साहब को कॉल करो, एसएसपी साहब को कॉल करो, सबको कॉल करो, ठीक है ना? ਹਾਂ, ਮਤਲਬ ਅਸੀਂ ਲੱਗੇ ਹਾਂ ਜੀ।
ਪਾਣੀ ਦਾ ਪੱਧਰ ਕੀ ਹੈ ਜੀ ਰਾਤ ਵੇਲੇ?
ਪਾਣੀ ਦਾ ਪੱਧਰ ਤੇ ਅਜੇ ਵੱਧ ਰਿਹਾ, ਪਰ ਕੋਈ ਨਹੀਂ, ਪਰਮਾਤਮਾ ਸਾਡੇ ਨਾਲ ਹੈ, ਅਜੇ ਕਿਰਪਾ ਰਹੂਗੀ, ਕੋਈ ਗੱਲ ਨਹੀਂ।
ਰਾਤ ਭਰ ਨਾਲ ਚੱਲੋਗੇ ਜੀ?
ਨਹੀਂ ਨਹੀਂ ਨਾਲ ਇਦਾਂ ਹੀ ਜੀ, ਲੋਕ ਸਾਡੇ ਵਿਚਾਰੇ ਜਾਗਦੇ ਜਾਂ ਰਿਸਕ ਦੇ ਵਿੱਚ ਆ, ਤੇ ਅਸੀਂ ਪਹਿਲਾਂ ਘੋਨੇਵਾਲ ਸੀਗੇ, ਹੁਣ ਇੱਧਰ ਆ ਗਏ ਆ। ਸਾਰੀ ਰਾਤ ਜਦੋਂ ਲੋੜ ਪਊਗੀ ਉਸੇ ਲਈ ਹਾਜ਼ਰ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।